ਕੋਈ ਕਹਿੰਦਾ ਪੰਦਰਾਂ ਸੌ, ਕੋਈ ਕਹਿੰਦਾ ਅਠਾਰਾਂ ਸੌ, ਕੋਈ ਕਹਿੰਦਾ ਦੋ ਹਜ਼ਾਰ। Wada Depot ਦਾ ਵੱਡਾ ਧਮਾਕਾ, ਚੱਕੋ ਪੰਜ ਸੌ ਪੰਜਾਹ ਦੇ ਵਿੱਚ ਸੂਟ। ਵਿਆਹ ਸ਼ਾਦੀ ਦਾ ਟਾਈਮ ਆ ਗਿਆ, ਚਾਹੇ ਤੁਸੀਂ ਲੈਣਾ ਦਾਜ ਦਾ ਕੱਪੜਾ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਦੇ ਪੰਜ ਪੰਜ ਸੌ ਦੇ ਵਿੱਚ।
ਮੈਂ ਕਿਹਾ ਵੀ ਨੈਕ ਵੀ ਆ ਚੁੱਕੇ ਹੈਗੇ ਆ ਤੇ ਮੈਂ ਕਿਹਾ ਗੋਲ ਨੈਕ ਵੀ ਆ ਚੁੱਕੇ ਹੈਗੇ ਆ, ਤੇ ਘੇਰੇ ਵਾਲੇ ਵੀ ਲੈ ਕੇ ਆ ਸਕਦੇ ਹੈਗੇ ਆ ਤੇ ਗੋਲ ਗਲੇ ਵਾਲੇ ਵੀ ਲੈ ਕੇ ਆ ਸਕਦੇ ਹੈਗੇ ਆ। ਰੇਟ ਸਿਰਫ ਪੰਜ ਸੌ ਪੰਜਾਹ, ਪੰਜ ਸੌ, ਛੇ ਸੌ ਪਚਾਨਵੇਂ, ਵੱਖੋ ਵੱਖ ਰੇਟ ਹੈਗੇ, ਪਸੰਦ ਆਉਣ ਤੁਹਾਡੀ ਹੈਗੀ ਆ।
ਦੇ ਗਗਨ ਵਾਲਾ ਰੰਗ ਆ, ਗਲੇ ਤੇ ਦੇਖੋ ਵੀ ਸ਼ੇਪ ਵਰਕ ਹੋਇਆ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ। ਇਹ ਪੰਜ ਪੰਜ ਹਜ਼ਾਰ ਚ ਬਾਜ਼ਾਰ ਦੇ ਸੂਟ ਆ, ਪੰਜ ਪੰਜ ਹਜ਼ਾਰ, ਪਚਵੰਜਾ ਸੌ, ਪਰ ਸਾਡੇ ਕੋਲ ਕੋਈ ਅਠਾਰਾਂ ਸੌ ਚ ਲੈ ਜਾਓ, ਕੋਈ ਦੋ ਹਜ਼ਾਰ ਚ ਲੈ ਜਾਓ, ਕੋਈ ਇੱਕੀ ਸੌ ਚ ਲੈ ਜਾਓ। ਆਹ ਦੇਖੋ ਜੀ, ਗਲਾਸ ਦਾ ਕੱਪੜਾ ਆ, ਰੰਗ ਬੜਾ ਸੋਹਣਾ ਆ, ਪੂਰੇ ਇੰਗਲਿਸ਼ ਕਲਰ ਦੇ ਰਹੇ ਆ। ਬਾਜ਼ਾਰ 'ਚ ਬਾਈ ਸੌ, ਪੱਚੀ ਪੱਚੀ ਸੌ, ਸਾਡਾ ਰੇਟ ਆ ਲਿਖਿਆ, ਹਰ ਕਿਸੇ ਸੂਟ ਦਾ ਰੇਟ ਲਿਖ ਰਿਹਾ, ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਦੇਣਾ। ਬੜਾ ਸੋਹਣਾ ਡਿਜ਼ਾਈਨ ਕੀਤਾ ਹੈਗਾ, ਇਹ ਤੁਹਾਨੂੰ ਅਸੀਂ ਦੇ ਦਿਆਂਗੇ ਸਿਰਫ ਬਾਈ ਸੌ ਪੰਜਾਹ ਰੁਪਏ ਦਾ ਸੂਟ।
Wada Depot ਇੱਕੋ ਚੀਜ਼ ਦਿੰਦਾ ਆਇਆ ਅੱਜ ਤੱਕ, ਰੀਜ਼ਨੇਬਲ ਪ੍ਰਾਈਸ ਤੇ ਦਸ ਵੀਹ ਰੁਪਏ ਪ੍ਰੋਫਿਟ ਦੇ ਨਾਲ ਲੋਕਾਂ ਤੱਕ ਸਹੀ ਰੇਟ ਤੱਕ ਚੀਜ਼ ਨੂੰ ਪਹੁੰਚਾਇਆ, ਤਾਂ ਕਿ ਲੋਕੀ ਦੂਰ ਦੂਰੋਂ ਆ ਕੇ ਆਪਣਾ ਆਪਣਾ ਫਾਇਦਾ ਲੈਣ। ਇੱਥੇ ਕੁਆਂਟੀਟੀ 'ਚ ਸੇਲ ਹੁੰਦੀ ਆ, ਦਸ ਵੀਹ ਰੁਪਏ ਪ੍ਰੋਫਿਟ ਨਾਲ ਹਰ ਚੀਜ਼ ਮਿਲਣੀ, ਚਾਹੇ ਸੂਟ ਪੰਜ ਸੌ ਵਾਲਾ ਲੈ ਲਓ, ਚਾਹੇ ਪੰਜ ਹਜ਼ਾਰ ਲੈ ਲਓ, ਚਾਹੇ ਦਸ ਹਜ਼ਾਰ ਵਾਲਾ ਲੈ ਲਓ, ਹਰ ਵੈਰਾਈਟੀ ਰੀਜ਼ਨੇਬਲ ਪ੍ਰਾਈਸ ਤੇ ਮਿਲਦੀ।
ਹਾਂਜੀ,
ਤਾਈਓ ਕਰਕੇ ਬਾਜ਼ਾਰ ਸਾਰਾ ਵੇਲਾ ਤੇ ਡਿਪੂ ਦੇ ਮੇਲਾ, ਉਹ ਇਹ ਵਰਡ ਉੱਦਾਂ ਹੀ ਨਹੀਂ ਲੋਕੀ ਕਹਿੰਦੇ, ਇਸੇ ਕਰਕੇ ਕਹਿੰਦੇ ਆ ਜੀ।
ਮੋਰਨੀ ਵਾਲਾ ਸੂਟ ਆ ਤੇ ਫੋਟੋ ਵਾਲੇ ਮੋਡਲ ਵਾਲੇ ਪੀਸ ਆ, ਕੋਈ ਪੰਤਾਲੀ ਸੌ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਸਿਰਫ ਦੋ ਹਜ਼ਾਰ ਪਚਾਨਵੇਂ ਰੁਪਏ ਦਾ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈ। ਸ਼ਿਮਰ ਦਾ ਸੂਟ ਆ ਗਿਆ। ਇਹ ਸੂਟ ਡੰਮੀਆਂ ਤੇ ਲਾ ਕੇ ਵੱਡੇ ਵੱਡੇ ਬਾਜ਼ਾਰਾਂ 'ਚ, ਸ਼ੋਰੂਮਾਂ ਤੇ ਇਹ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਦਾ ਸੂਟ ਵਿਕਦਾ, ਪਰ ਇੱਥੇ ਅਸੀਂ ਚਾਰ ਹਜ਼ਾਰ ਵਾਲਾ ਸੂਟ ਤੁਹਾਨੂੰ ਬਾਈ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ ਦੇ ਦੇਣਾ। ਟੂ ਇਨ ਵਨ ਆ, ਬਾਜ਼ਾਰ 'ਚ ਪੈਂਤੀ ਸੌ ਰੁਪਇਆ ਰੇਟ ਆ, ਦੋ ਹਜ਼ਾਰ ਰੁਪਏ ਦੀ ਕੱਲੀ ਸਿਲਾਈ ਆ, ਪਰ ਤੁਸੀਂ ਸਾਡੇ ਕੋਲੋਂ ਲੈ ਜਾਓ ਸਿਰਫ ਗਿਆਰਾਂ ਸੌ ਦੇ ਵਿੱਚ ਰੈਡੀਮੇਡ, ਸਿਲਾਈ ਦੇ ਰੇਟਾਂ ਤੋਂ ਵੀ ਘੱਟ। ਪੂਰੇ ਪੰਜਾਬ ਨੂੰ ਚੈਲੰਜ ਆ, ਚਾਹੇ ਕੋਈ ਨਿੱਕੀ ਦੁਕਾਨ ਵਾਲਾ, ਚਾਹੇ ਕੋਈ ਵੱਡੇ ਸ਼ੋਰੂਮ ਵਾਲਾ, ਕੋਈ ਵੀ ਪੈਂਤੀ ਸੌ ਤਿੰਨ ਹਜ਼ਾਰ ਤੋਂ ਘੱਟ ਆ ਨਹੀਂ ਦੇ ਸਕਦਾ ਸ਼ਰਾਰਾ ਸੂਟ। Wada Depot ਪੰਜਾਬ 'ਚ ਪਹਿਲਾ ਇੱਦਾਂ ਦਾ ਸਟੋਰ ਆ ਜੋ ਪੈਂਤੀ ਸੌ ਵਾਲਾ ਸ਼ਰਾਰਾ ਗਰਾਰਾ ਗਿਆਰਾਂ ਸੌ ਦੇਣਾ। ਸੋ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਇੱਕ ਲੱਖ ਰੁਪਏ ਦਾ ਦਾਜ ਦਾ ਕੱਪੜਾ ਖਰੀਦਣਾ, Wada Depot ਤੇ ਆ ਜਾਓ, ਪੈਂਤੀ ਚਾਲੀ ਹਜ਼ਾਰ ਤੁਹਾਨੂੰ ਅਸੀਂ ਦੇ ਦੇਣਾ। ਭਾਜੀ ਨਾ ਅੱਜ ਮੈਂ ਦੋ ਸੌ ਵਾਲਾ ਸੂਟ ਦੇਖਣਾ, ਨਾ ਢਾਈ ਸੌ, ਨਾ ਤਿੰਨ ਸੌ, ਨਾ ਚਾਰ ਸੌ ਵਾਲਾ। ਬਥੇਰੇ ਤੁਸੀਂ ਦੁਕਾਨਦਾਰਾਂ ਦੇ ਫਾਇਦੇ ਕਰਤੇ, ਰੀਸੇਲਰਾਂ ਦੇ ਫਾਇਦੇ ਕਰਤੇ। ਹੁਣ ਦਾਜਵੀਰ ਦਾ ਟਾਈਮ ਆ, ਬਾਜ਼ਾਰਾਂ 'ਚ ਹੋ ਰਹੀ ਹੈ ਲੁੱਟ ਬਹੁਤ ਜ਼ਿਆਦੀ। ਹੈਵੀ ਸੂਟਾਂ ਦੇ ਵਿੱਚ ਅੱਜ ਫਾਇਦੇ ਕਰਕੇ ਦਿਓ।
ਸਾਡੇ ਕੋਲ ਬਹੁਤ ਵੈਰਾਈਟੀ ਆ ਚੁੱਕੀ ਨਵੀਂ, ਜਿਹੜੀ ਪੰਜ ਸੌ ਤੋਂ ਉੱਪਰਲੀ ਰੇਂਜ ਆ ਚੁੱਕੀ ਹੈਗੀ, ਹਜ਼ਾਰ, ਪੰਦਰਾਂ ਸੌ, ਦਸ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ। Wada Depot ਇੱਕੋ ਚੀਜ਼ ਦਿੰਦਾ ਆਇਆ ਅੱਜ ਤੱਕ, ਰੀਜ਼ਨੇਬਲ ਪ੍ਰਾਈਸ ਤੇ ਦਸ ਵੀਹ ਰੁਪਏ ਪ੍ਰੋਫਿਟ ਦੇ ਨਾਲ ਲੋਕਾਂ ਤੱਕ ਸਹੀ ਰੇਟ ਤੱਕ ਚੀਜ਼ ਨੂੰ ਪਹੁੰਚਾਇਆ, ਤਾਂ ਕਿ ਲੋਕੀ ਦੂਰ ਦੂਰੋਂ ਆ ਕੇ ਆਪਣਾ ਆਪਣਾ ਫਾਇਦਾ ਲੈਣ।
ਹਾਂਜੀ
ਸੋ ਇੱਥੇ ਲੁੱਟ ਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਕੋਸ਼ਿਸ਼ ਕੀਤੀ ਜਾਂਦੀ ਆ। ਦਸ ਵੀਹ ਰੁਪਏ ਪ੍ਰੋਫਿਟ ਨਾਲ ਕੋਈ ਚੀਜ਼ ਨਹੀਂ ਵੇਚਦਾ। ਸਾਡੇ ਕੋਲ ਸਾਰੇ ਬਾਜ਼ਾਰ ਵਾਲੇ ਵੀ ਆ ਕੇ ਰੌਲਾ ਇਸੇ ਗੱਲ ਕਰਕੇ ਪਾਉਂਦੇ, ਤੁਸੀਂ ਇੰਨੇ ਰੇਟ ਘੱਟ ਕਿਉਂ ਰੱਖੇ ਹੋਏ ਆ?
ਜੀ
ਉਹਦਾ ਕਾਰਨ ਇੱਕੋ ਇੱਕ ਆ, ਇੱਥੇ ਕੁਆਂਟੀਟੀ 'ਚ ਸੇਲ ਹੁੰਦੀ ਆ, ਦਸ ਵੀਹ ਰੁਪਏ ਪ੍ਰੋਫਿਟ ਨਾਲ ਹਰ ਚੀਜ਼ ਮਿਲਣੀ, ਚਾਹੇ ਸੂਟ ਪੰਜ ਸੌ ਵਾਲਾ ਲੈ ਲਓ, ਚਾਹੇ ਪੰਜ ਹਜ਼ਾਰ ਲੈ ਲਓ, ਚਾਹੇ ਦਸ ਹਜ਼ਾਰ ਵਾਲਾ ਲੈ ਲਓ, ਹਰ ਵੈਰਾਈਟੀ ਰੀਜ਼ਨੇਬਲ ਪ੍ਰਾਈਸ ਤੇ ਮਿਲਦੀ ਆ।
ਹਾਂਜੀ ਤੁਸੀਂ ਜਿਹੜੇ ਦੋ ਸੌ ਰੁਪਏ ਦਾ ਸੂਟ ਦਿੰਦੇ ਸੀ ਬਾਜ਼ਾਰ 'ਚ ਛੇ ਸੌ ਛੇ ਸੌ ਦਾ ਸੀ, ਜਿਹੜਾ ਤੁਸੀਂ ਸਾਢੇ ਤਿੰਨ ਸੌ ਦਿੰਦੇ ਸੀ ਉਹ ਸੀਗਾ ਅੱਠ ਸੌ ਨੌ ਸੌ ਦਾ। ਅੱਜ ਤੁਸੀਂ ਪੰਜ ਛੇ ਸੌ ਤੋਂ ਸ਼ੁਰੂ ਕਰਕੇ ਮੰਨ ਲਓ ਜਿਹੜਾ ਬਾਜ਼ਾਰ 'ਚ ਦੋ ਤਿੰਨ ਹਜ਼ਾਰ ਦਾ ਸੂਟ ਆ, ਕਿੰਨਾ ਕੁ ਫਰਕ ਪਾ ਦਿੰਦੇ ਹੋ?
ਭਾਜੀ ਇੱਥੇ ਸ਼ੁਰੂ ਤੋਂ ਇੱਕੋ ਤਰੀਕੇ ਨਾਲ ਚੀਜ਼ ਵੇਚੀ ਜਾਂਦੀ, ਦਸ ਤੋਂ ਵੀਹ ਰੁਪਏ ਪ੍ਰੋਫਿਟ ਦੇ ਨਾਲ ਚੀਜ਼ ਵੇਚੀ ਹੈ, ਚਾਹੇ ਉਹ ਦੋ ਹਜ਼ਾਰ ਵਾਲੀ, ਚਾਹੇ ਤਿੰਨ ਹਜ਼ਾਰ ਵਾਲੀ, ਹੋਰ ਹੋਲਸੇਲ ਦੇ ਵਿੱਚ ਵੀ ਪ੍ਰਾਈਸ ਹੋਲਸੇਲ ਨਾਲ ਵੀ ਦਸ ਪੰਦਰਾਂ ਪਰਸੈਂਟ ਘੱਟ ਮਿਲਦੇ ਆ ਇੱਥੇ ਪ੍ਰਾਈਸ।
ਰੈਡੀਮੇਡ ਦੇ ਵਿੱਚ ਸ਼ਰਾਰੇ ਗਰਾਰੇ ਲਹਿੰਗੇ ਹੈਗੇ ਆ।
ਤਾਈਓ ਕਰਕੇ ਬਾਜ਼ਾਰ ਸਾਰਾ ਵੇਲਾ ਤੇ ਡਿਪੂ ਦੇ ਮੇਲਾ, ਉਹ ਇਹ ਵਰਡ ਉਦਾਂ ਹੀ ਨਹੀਂ ਲੋਕੀ ਕਹਿੰਦੇ, ਇਸੇ ਕਰਕੇ ਕਹਿੰਦੇ ਆ ਜੀ।
ਸੋ ਅੱਜ ਤੁਹਾਨੂੰ ਅਸੀਂ ਸੂਟ ਵੀ ਦਿਖਾਵਾਂਗੇ, ਰੈਡੀਮੇਡ ਦੇ ਵਿੱਚ ਵੀ ਦਿਖਾਵਾਂਗੇ, ਵੀਡੀਓ ਐਂਡ ਤੱਕ ਦੇਖ ਲਿਓ। ਇਸ ਗੱਲ ਦੀ ਗਰੰਟੀ ਆ, ਇਹਨਾਂ ਦਾ ਦਾਅਵਾ ਆ, ਲੋਕਾਂ ਦਾ ਵੀ ਦਾਅਵਾ ਜਿਹੜੇ ਆਉਂਦੇ ਕਹਿੰਦੇ ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ ਇੱਥੇ ਤੁਹਾਨੂੰ ਪੈਂਤੀ ਚਾਲੀ ਹਜ਼ਾਰ 'ਚ ਮਿਲ ਜਾਂਦਾ, ਦੋ ਲੱਖ ਵਾਲਾ ਕੱਪੜਾ ਸੱਤਰ ਪਝੱਤਰ ਅੱਸੀ ਹਜ਼ਾਰ 'ਚ ਮਿਲ ਜਾਂਦਾ। ਇੱਕ ਇੱਕ ਲੱਖ ਰੁਪਈਆ ਇੱਕ ਇੱਕ ਬਰੀ ਪਿੱਛੇ ਬਚਣਾ। ਵੀਡੀਓ ਐਂਡ ਤੱਕ ਦੇਖ ਲਿਓ। ਕੋਈ ਕਹਿੰਦਾ ਪੰਦਰਾਂ ਸੌ, ਕੋਈ ਕਹਿੰਦਾ ਅਠਾਰਾਂ ਸੌ, ਕੋਈ ਕਹਿੰਦਾ ਦੋ ਹਜ਼ਾਰ। Wada Depot ਦਾ ਵੱਡਾ ਧਮਾਕਾ, ਚੱਕੋ ਪੰਜ ਸੌ ਪੰਜਾਹ ਦੇ ਵਿੱਚ ਸੂਟ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਸੌ ਪੰਜਾਹ ਦੇ ਵਿੱਚ ਲੈ ਜਾਓ। ਰੰਗ ਇਹਦੇ ਵਿੱਚ ਬੜੇ ਸੋਹਣੇ ਮਿਲ ਜਾਣੇ, ਕਢਾਈਆਂ ਵਾਲੇ ਸੂਟ ਲੈ ਜਾਓ, ਬੁਟੀਕਾਂ ਲੈ ਜਾਓ। ਵਿਆਹ ਸ਼ਾਦੀ ਦਾ ਟਾਈਮ ਆ ਗਿਆ, ਚਾਹੇ ਤੁਸੀਂ ਲੈਣਾ ਦਾਜ ਦਾ ਕੱਪੜਾ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਦੇ ਪੰਜ ਪੰਜ ਸੌ ਦੇ ਵਿੱਚ। ਆਹ ਦੇਖੋ ਜੀ, ਪੰਜ ਸੌ ਰੁਪਏ ਦਾ ਸੂਟ ਦੇਣਾ, ਟੌਪ ਦੀ ਚੀਜ਼ ਦੇਵਾਂਗੇ ਬਾਈ। ਪਟਾਕਾ ਪੂਰਾ ਪਾਇਆ।
ਪਟਾਕੇ ਪੂਰੇ ਪਾਈ ਦੇ ਦੇਖੋ ਮਹਾਰਾਜ ਕਿੰਨੇ ਕਿੰਨੇ ਸੋਹਣੇ ਆ ਚੁੱਕੇ। ਦੀਵਾਲੀ ਤੁਹਾਨੂੰ ਵੇਟ ਨਹੀਂ ਕਰਨੀ ਪੈਣੀ, ਪਹਿਲੇ ਪਟਾਕੇ ਪਾ ਤੇ Wada Depot. ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਜੇ ਆਪਾਂ ਗੱਲ ਕਰੀਏ ਡਿਜ਼ਾਈਨਿੰਗ ਦੀ, ਦੇਖੋ ਤੁਹਾਡੇ ਵਾਸਤੇ ਡਿਜ਼ਾਈਨਿੰਗ ਕਿੰਨੀ ਕਿੰਨੀ ਸੋਹਣੀ ਆ ਚੁੱਕੀ, ਸਿਰਫ ਛੇ ਸੌ ਪਚਾਨਵੇਂ ਦਾ ਮਰਜ਼ੀ ਲੈ ਕੇ ਆ ਸਕਦੇ ਆਰਟੀਕਲ। ਦੇਖੋ ਕਲਰ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਮੈਂ ਕਿਹਾ ਵੀ ਨੈਕ ਵੀ ਆ ਚੁੱਕੇ ਹੈਗੇ ਆ ਤੇ ਮੈਂ ਕਿਹਾ ਗੋਲ ਨੈਕ ਵੀ ਆ ਚੁੱਕੇ ਹੈਗੇ ਆ ਤੇ ਇਸ ਘੇਰੇ ਵਾਲੀ ਵੀ ਲੈ ਕੇ ਆ ਸਕਦੇ ਹੈਗੇ ਆ ਤੇ ਗੋਲ ਗਲੇ ਵਾਲੀ ਵੀ ਲੈ ਕੇ ਆ ਸਕਦੇ ਆ। ਰੇਟ ਸਿਰਫ ਪੰਜ ਸੌ ਪੰਜਾਹ, ਪੰਜ ਸੌ, ਛੇ ਸੌ ਪਚਾਨਵੇਂ, ਵੱਖੋ ਵੱਖ ਰੇਟ ਹੈਗੇ, ਪਸੰਦ ਆਉਣ ਤੁਹਾਡੀ ਹੈਗੀ ਆ।
ਦੇਖ ਸ਼ਗਨ ਵਾਲਾ ਰੰਗ ਆ, ਗਲੇ ਤੇ ਦੇਖੋ ਵੀ ਸ਼ੇਪ ਵਰਕ ਹੋਇਆ, ਘੇਰਾ ਦੇਖੋ, ਬਾਹਾਂ ਦੇ ਕੰਮ ਦੇਖੋ। ਇਹ ਪੰਜ ਪੰਜ ਹਜ਼ਾਰ ਚ ਬਾਜ਼ਾਰ ਦੇ ਸੂਟ ਆ, ਪੰਜ ਪੰਜ ਹਜ਼ਾਰ, ਪਚਵੰਜਾ ਸੌ, ਪਰ ਸਾਡੇ ਕੋਲ ਕੋਈ ਅਠਾਰਾਂ ਸੌ ਚ ਲੈ ਜਾਓ, ਕੋਈ ਦੋ ਹਜ਼ਾਰ ਚ ਲੈ ਜਾਓ, ਕੋਈ ਇੱਕੀ ਸੌ ਚ ਲੈ ਜਾਓ। ਮਤਲਬ ਹਰ ਕਿਸੇ ਸੂਟ ਦੇ ਵਿੱਚ ਫਾਇਦਾ ਤੁਹਾਡਾ ਅਸੀਂ ਕਰ ਦੇਣਾ। ਆਹ ਵੀ ਤੁਸੀਂ ਚੈੱਕ ਕਰ ਲਓ, ਜਿੱਦਾਂ ਦੀ ਡਿਜ਼ਾਈਨਿੰਗ ਚਾਹੀਦੀ ਡਿਜ਼ਾਈਨਿੰਗ ਦੇਵਾਂਗੇ, ਜਿੱਦਾਂ ਦੀ ਵੈਰਾਈਟੀ ਚਾਹੀਦੀ ਆ, ਪਰ ਬਾਜ਼ਾਰ ਨਾਲੋਂ ਅਸੀਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਸੋ ਸੂਟਾਂ ਦੇ ਨਾਲ ਦੁਪੱਟੇ ਵੀ ਤੁਹਾਨੂੰ ਅਸੀਂ ਟੌਪ ਦੇ ਦੇਵਾਂਗੇ।
ਸੋ ਤੁਹਾਨੂੰ ਚਾਹੇ ਪ੍ਰਿੰਟ ਚਾਹੀਦੇ ਪ੍ਰਿੰਟ ਵੀ ਲੈ ਕੇ ਆ ਸਕਦੇ ਆ, ਤੁਹਾਨੂੰ ਚਾਹੀਦੇ ਹੈਗੇ ਹੈਂਡ ਵਰਕ ਉਹ ਵੀ ਲੈ ਕੇ ਆ ਸਕਦੇ ਆ। ਦੇਖੋ ਕਿੰਨਾ ਵਧੀਆ ਸੂਟ ਆ ਚੁੱਕਾ, ਸਿਰਫ ਆਪਾਂ ਦੇਣਾ ਹੈ ਇੱਕ ਹਜ਼ਾਰ ਪੰਜਾਹ ਰੁਪਏ ਵਿੱਚ, ਦੁਪੱਟੇ ਵੀ ਨਾਲ ਪਿਓਰ ਦੇ ਆ ਚੁੱਕੇ। ਵਾਹ ਵੇ ਵਾਹ ਮਾਰਾ ਦੇਖੋ ਚਾਦਰ ਨਾਲ ਖੁੱਲੇ ਡੁੱਲੇ ਆਪਾਂ ਤੁਹਾਨੂੰ ਦੁਪੱਟੇ ਦੇਣੇ ਹੈਗੇ, ਨਾਲੇ ਪ੍ਰਿੰਟ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਵਾਹ ਵੇ ਵਾਹ, ਮੈਂ ਕਿਹਾ ਇੱਕ ਤੋਂ ਇੱਕ ਖੜ ਕੇ ਡਿਜ਼ਾਈਨਿੰਗ ਆ ਚੁੱਕੀ ਹੈਗੀ। ਹੁਣ ਤੁਸੀਂ ਜਲਦੀ ਦੀ Wada Depot ਆਓ ਤੇ ਆਪਣੀ ਪਸੰਦ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਓ, ਵਾਹ ਵਾਲੀ ਫੀਲਿੰਗ ਆਉਣੀ ਆਪ ਹੀ।
ਆ ਆਹ ਦੇਖੋ ਜੀ, ਗਲਾਸ ਦਾ ਕੱਪੜਾ ਆ, ਰੰਗ ਬੜਾ ਸੋਹਣਾ ਆ, ਪੂਰੇ ਇੰਗਲਿਸ਼ ਕਲਰ ਦੇ ਰਹੇ ਆ। ਬਾਜ਼ਾਰ 'ਚ ਬਾਈ ਸੌ, ਪੱਚੀ ਪੱਚੀ ਸੌ, ਸਾਡਾ ਰੇਟ ਆ ਲਿਖਿਆ, ਹਰ ਕਿਸੇ ਸੂਟ ਦਾ ਰੇਟ ਲਿਖ ਰਿਹਾ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਦੇਣਾ, ਨਾ ਕਿਸ ਤੇ ਦਿੱਤਾ ਤੇ ਨਾ ਕਿਸ ਤੋਂ ਦੇ ਹੋਣਾ। ਬਾਰਾਂ ਸੌ ਪੰਜਾਹ ਦਾ ਸੂਟ ਤੇ ਆ ਦੁਪੱਟਾ ਵੀ ਤੁਸੀਂ ਚੈੱਕ ਕਰ ਲਓ, ਦੁਪੱਟਾ ਵੀ ਨਾਲ ਅਸੀਂ ਟੌਪ ਦਾ ਦੇਣਾ। ਕੋਈ ਕਹਿੰਦਾ ਜੀ ਸਾਨੂੰ ਚਾਹੀਦਾ colour Fanta colour, orange colour ਚਾਹੀਦਾ, ਆਹ ਦੇਖੋ ਔਰੇਂਜ ਕਲਰ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ। ਜਿੰਨਾ ਹੈਵੀ ਸੂਟ ਤੁਹਾਨੂੰ ਚਾਹੀਦਾ ਉਨਾ ਹੀ ਹੈਵੀ ਸੂਟ ਦੇ ਦਿਆਂਗੇ। ਰੇਟ ਪੈਂਤੀ ਸੌ ਚਾਰ ਹਜ਼ਾਰ ਦਾ ਸੂਟ ਬਾਜ਼ਾਰ ਦਾ, ਆਹ ਦੇਖੋ ਰੇਟ ਪੜੋ, ਅਠਾਰਾਂ ਸੌ ਪੰਜਾਹ 'ਚ ਦਵਾਂਗੇ ਵੀ।
ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਕਲਰ ਆ ਚੁੱਕਾ, ਵਾਹ ਵੀ ਵਾਹ, ਕਿੰਨਾ ਸੋਹਣਾ ਦੇਖੋ ਵਰਕ ਆ ਚੁੱਕਾ ਹੈਗਾ ਪੂਰਾ। ਦੇਖੋ ਸ਼ਰਟ ਹੈਵੀ ਆ ਚੁੱਕਾ ਹੈਗਾ। ਜੇ ਗੱਲ ਕਰ ਲਈਏ ਆਪਾਂ ਸਲੀਵ ਵਰਕ ਦੀ, ਨਾਲ ਦੇਖੋ ਸਲੀਵ ਵਰਕ ਵੀ ਆ ਚੁੱਕਾ, ਬਾਟਮ ਵਰਕ ਵੀ ਆ ਚੁੱਕਾ ਹੈਗਾ। ਸੋ ਜੇ ਆਪਾਂ ਗੱਲ ਕਰੀਏ ਦੁਪੱਟੇ ਨਾਲ, ਦੇਖੋ ਦੁਪੱਟੇ ਕਿੰਨੇ ਕਿੰਨੇ ਵਧੀਆ ਆ ਚੁੱਕੇ, ਡੀਐਨਏ ਦੁਪੱਟੇ ਆ ਚੁੱਕੇ, ਸਿਰਫ ਉਨਤਾਲੀ ਸੌ ਤੇ ਪਚਾਨਵੇਂ ਚ ਲੈ ਕੇ ਆ ਸਕਦੇ ਇਦਾਂ ਸੋਹਣੇ ਸੋਹਣੇ ਸੂਟ।
ਆਹ ਦੇਖੋ ਜੀ, ਚਾਹੇ ਤੁਸੀਂ ਸਾਡੇ ਕੋਲ ਔਰਗੈਂਜ਼ਾ ਚ ਲੈ ਜਾਓ, ਚਾਹੇ ਤੁਸੀਂ ਸ਼ਿਮਰ ਚ ਲੈ ਜਾਓ, ਹਰ ਤਰ੍ਹਾਂ ਦਾ ਕੱਪੜਾ ਮਿਲਣਾ। ਆਹ ਦੇਖੋ ਫਰੰਟ ਸਾਰਾ ਹੈਂਡ ਵਰਕ ਕੀਤਾ ਹੋਇਆ, ਟੌਪ ਦੀ ਡਿਜ਼ਾਈਨਿੰਗ ਆ, ਬਾਹਾਂ ਤੇ ਵੀ ਬਰੀਕ ਬਰੀਕ ਬੜਾ ਸੋਹਣਾ ਡਿਜ਼ਾਈਨ ਕੀਤਾ ਹੈਗਾ। ਇਹ ਤੁਹਾਨੂੰ ਅਸੀਂ ਦੇ ਦਿਆਂਗੇ ਸਿਰਫ ਬਾਈ ਸੌ ਪੰਜਾਹ ਰੁਪਏ ਦਾ ਸੂਟ। ਤੇ ਉਦੋਂ ਉੱਪਰ ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਹੋਰ ਪੂਰਾ ਲੱਦਿਆ ਹੋਇਆ ਡਿਜ਼ਾਈਨ ਚਾਹੀਦਾ, ਤਾਂ ਆਹ ਦੇਖੋ ਇਦਾਂ ਦੇ ਸੂਟ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗਾ, ਇਹ ਵੀ ਤੁਹਾਨੂੰ ਅਸੀਂ ਦੇਵਾਂਗੇ। ਰੇਟ ਇਹਦਾ ਹੈਗਾ ਸਿਰਫ ਅਠਾਰਾਂ ਸੌ ਪੰਜਾਹ ਰੁਪਏ।
ਇਹ 'ਚ ਵੀ ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ। ਦੇਖੋ ਕਿੰਨੇ ਕਿੰਨੇ ਵਧੀਆ ਤੁਹਾਡੇ ਵਾਸਤੇ ਬਨਾਰਸੀ ਸੂਟ ਆ ਚੁੱਕੇ ਹੈਗੇ ਸਿਰਫ ਅਠਾਰਾਂ ਸੌ ਪੰਜਾਹ ਰੁਪਏ ਵਿੱਚ। ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਲਾਈਟ ਚਾਰਟ ਵੀ ਆ ਚੁੱਕੇ, ਡਾਰਕ ਵੀ ਆ ਚੁੱਕੇ। ਗੱਲ ਕਰ ਲਈ ਵਰਕ ਦੀ, ਨਾਲ ਦੇਖੋ ਘੇਰੇ ਉੱਪਰ ਮਾਰਾ ਕਿੰਨਾ ਵਧੀਆ ਗੋਟਾ ਪੱਤੀ ਦਾ ਵਰਕ ਕੀਤਾ ਹੈਗਾ। ਇਹ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਵਾਹ ਵੀ ਵਾਹ, ਮੈਂ ਕਿਹਾ ਤੁਹਾਡੇ ਵਾਸਤੇ ਦੇਖੋ ਕਿੰਨਾ ਵਧੀਆ ਸੂਟ ਆ ਚੁੱਕਾ, ਫੁੱਲਾਂ ਵਾਲਾ ਸੂਟ ਆ ਚੁੱਕਾ ਹੈਗਾ। ਮੈਂ ਕਿਹਾ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਹੈਗੀ ਆ, ਜੇ ਪਾਇਆ ਤਾਂ ਆਪੇ ਮੈਂ ਸੋਹਣਾ ਲੱਗਣਾ ਹੈਗਾ ਆ। ਬਿਲਕੁਲ ਡੀਸੈਂਟ ਪੀਸ ਆਪਾਂ ਦੇਣੇ ਹੈਗੇ ਆ। ਇਹ 'ਚ ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ। ਦੁਪੱਟੇ ਔਰਗੰਜਾ ਨਾਲ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨਰ ਆ ਚੁੱਕੇ ਹੈਗੇ ਆ।
ਆਹ ਦੇਖੋ ਜੀ, ਫੋਟੋਆਂ ਵਾਲੇ ਪੀਸ ਆ, ਡਿਜ਼ਾਈਨਰ ਚੀਜ਼ਾਂ ਆ। ਫਰੰਟ ਸਾਰਾ ਚੈੱਕ ਕਰ ਲਓ, ਬਾਜੂ ਤੇ ਬਣੀਆਂ ਮੋਰਨੀਆਂ, ਮੋਰਨੀਆਂ ਵਾਲਾ ਸੂਟ ਆ ਤੇ ਫੋਟੋਆਂ ਵਾਲੇ ਮੋਟਰ ਵਾਲੇ ਪੀਸ ਆ। ਕੋਈ ਪੰਤਾਲੀ ਸੌ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਸਿਰਫ ਦੋ ਹਜ਼ਾਰ ਪਚਾਨਵੇਂ ਰੁਪਏ ਦਾ ਸੂਟ ਤੁਹਾਨੂੰ ਅਸੀਂ ਦੇ ਦੇਣਾ ਇਹ।
ਆ ਦੇਖੋ ਰਾਜੇ ਰਾਣੀ ਅੱਜ ਕੱਲ੍ਹ ਕਾਫੀ ਟ੍ਰੈਂਡ ਵਿੱਚ ਹੈਗੇ ਆ ਵੀ ਤੁਹਾਡੇ ਵਾਸਤੇ ਸੂਟ ਆ ਚੁੱਕੇ ਕਿੰਨੇ ਕਿੰਨੇ ਵਧੀਆ। ਦੇਖੋ ਕਲਰ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਤੇ ਨਾਲ ਦੇਖੋ ਬਾਟਮ ਆ ਚੁੱਕੀ ਹੈਗੀ ਤਿੰਨ ਮੀਟਰ, ਤੇ ਨਾਲ ਦੇਖੋ ਚਨੌਨ ਦੇ ਆ ਚੁੱਕੇ ਦੁਪੱਟੇ ਖੁੱਲੇ ਡੁੱਲੇ, ਉਹ ਵੀ ਡਿਜ਼ਾਈਨਰ ਆ ਚੁੱਕੇ ਹੈਗੇ ਆ। ਤੁਸੀਂ Wada Depot ਆ ਕੇ ਇਦਾਂ ਸੋਹਣੇ ਸੋਹਣੇ ਸੂਟ ਲੈ ਕੇ ਆ ਸਕਦੇ ਆ। ਵੈਰਾਈਟੀ ਤੁਹਾਨੂੰ ਬੇਸ਼ੁਮਾਰ ਮਿਲਣੀ ਹੈਗੀ, ਕਲਰ ਤੁਹਾਨੂੰ ਬੇਸ਼ੁਮਾਰ ਮਿਲਣੇ ਹੈਗੇ ਆ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੀ ਮੈਚਿੰਗ ਆ ਚੁੱਕੀ ਹੈਗੀਆਂ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਅਠਾਰਾਂ ਸੌ ਤੇ ਪੰਜਾਹ ਰੁਪਏ ਵਿੱਚ।
ਆਹ ਦੇਖੋ ਜੀ, ਸ਼ਿਮਰ ਦਾ ਸੂਟ ਆ ਗਿਆ। ਇਹ ਸੂਟ ਡੰਮੀਆਂ ਤੇ ਲਾ ਕੇ ਵੱਡੇ ਵੱਡੇ ਬਾਜ਼ਾਰਾਂ 'ਚ, ਸ਼ੋਰੂਮਾਂ ਤੇ ਇਹ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਦਾ ਸੂਟ ਵਿਕਦਾ, ਪਰ ਇੱਥੇ ਅਸੀਂ ਚਾਰ ਹਜ਼ਾਰ ਵਾਲਾ ਸੂਟ ਤੁਹਾਨੂੰ ਬਾਈ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ ਦੇ ਦੇਣਾ। ਬੜੇ ਸੋਹਣੇ ਮੈਚਿੰਗ ਦੁਪੱਟੇ ਆ ਸੂਟਾਂ ਦੇ ਨਾਲ। ਤੁਸੀਂ ਫੁਲਕਾਰੀਆਂ ਵੀ ਲੈਣੀਆਂ ਹੋਣੀਆਂ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਹਨਾ, ਤੇ ਫੁਲਕਾਰੀਆਂ ਵੀ ਸਾਡੇ ਕੋਲ ਹਰ ਤਰ੍ਹਾਂ ਦੀ ਤੁਹਾਨੂੰ ਮਿਲ ਜਾਣੀਆਂ, ਟੌਪ ਟੂ ਟੌਪ ਮਿਲ ਜਾਣੀਆਂ। ਤਿੰਨ ਸਾਢੇ ਤਿੰਨ ਸੌ ਤੋਂ ਸ਼ੁਰੂ ਹੋ ਜਾਂਦੀ ਫੁਲਕਾਰੀ, ਉਦੋਂ ਬਾਅਦ 'ਚ ਜਿੱਦਾਂ ਦੀ ਰੇਂਜ ਤੁਹਾਨੂੰ ਚਾਹੀਦੀ ਆ ਉੱਦਾਂ ਰੇਂਜ ਦੇ ਦਿਆਂਗੇ। ਹੁਣ ਨਵੇਂ ਡਿਜ਼ਾਈਨ ਆ ਗਏ, ਨਵੀਆਂ ਚੀਜ਼ਾਂ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਰੇਂਜ ਫੁਲਕਾਰੀਆਂ 'ਚ ਅਸੀਂ ਲੈ ਕੇ ਆਏ ਆ।
ਸੋ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਬੁਟੀਕ ਵਾਲੇ ਸੂਟ ਵੀ ਆ ਚੁੱਕੇ, ਸਿਰਫ ਆਪਾਂ ਦੇਣਾ ਹੈਗਾ ਬਾਰਾਂ ਸੌ ਤੇ ਪੰਜਾਹ ਰੁਪਏ ਵਿੱਚ। ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਮੈਂ ਕਿਹਾ ਆਪਾਂ ਗੱਲ ਕਰੀਏ ਰੈਡੀਮੇਡ ਦੀ, ਤੁਹਾਡੇ ਵਾਸਤੇ ਰੈਡੀਮੇਡ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ। ਵਾਹ ਵੀ ਵਾਹ ਭਾਈ, ਦੇਖੋ ਕਿੰਨਾ ਵਧੀਆ ਆ ਚੁੱਕਾ ਹੈਗਾ ਰੈਡੀਮੇਡ ਸਟਾਈਲ, ਦੇਖੋ ਕਿੰਨਾ ਵਧੀਆ ਆ ਚੁੱਕਾ ਹੈਗਾ। ਲੌਂਗ ਫਰੋਕ ਆ ਚੁੱਕੇ।
ਇਹ ਹੋਊਗਾ ਤਿੰਨ ਹਜ਼ਾਰ ਪੈਂਤੀ ਸੌ ਦਾ
ਉਹ ਭਾਜੀ ਬਾਹਰ ਮਿਲਦੇ ਹੈਗੇ, ਆਪਾਂ ਦੇ ਸਿਰਫ ਗਿਆਰਾਂ ਸੌ ਰੁਪਏ ਵਿੱਚ ਲੌਂਗ ਫਰੋਕ ਦੇਣੀ, ਗਿਆਰਾਂ ਸੌ ਰੁਪਏ ਵਿੱਚ।
ਬਾਈ। ਦੋ ਹਜ਼ਾਰ ਰੁਪਏ ਦਾ ਸਿਲਾਈ ਚੱਲਦੀ ਬਾਜ਼ਾਰ ਦੇ ਵਿੱਚ, ਪੱਚੀ ਸੌ ਰੁਪਇਆ ਕਿਰਾਇਆ ਚੱਲਦਾ, ਪੈਂਤੀ ਸੌ ਦਾ ਵਿਕਦਾ, ਤੁਸੀਂ ਕਹਿੰਦੇ ਹੋ ਗਿਆਰਾਂ ਸੌ ਚ ਲੈ ਜਾਓ।
ਨਾਲ ਆਪਾਂ ਪਲਾਜੋ ਵੀ ਦੇਣਾ ਹੈਗਾ ਗਿਆਰਾਂ ਸੌ ਰੁਪਏ, ਬਕਾਇਦਾ ਟੈਗ ਲੱਗਾ ਹੈਗਾ। ਦੇਖੋ ਜੀ
ਆਹ ਦੇਖੋ, ਟੂ ਇਨ ਵਨ ਆ, ਬਾਜ਼ਾਰ 'ਚ ਪੈਂਤੀ ਸੌ ਰੁਪਇਆ ਰੇਟ ਆ, ਦੋ ਹਜ਼ਾਰ ਰੁਪਏ ਦੀ ਇਕੱਲੀ ਸਿਲਾਈ ਆ, ਪਰ ਤੁਸੀਂ ਸਾਡੇ ਕੋਲੋਂ ਲੈ ਜਾਓ ਸਿਰਫ ਗਿਆਰਾਂ ਸੌ ਦੇ ਵਿੱਚ ਰੈਡੀਮੇਡ, ਸਿਲਾਈ ਦੇ ਰੇਟਾਂ ਤੋਂ ਵੀ ਘੱਟ।
ਇਹ ਚ ਕਲਰ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਵਾਹ ਵੀ ਵਾਹ, ਮੈਂ ਕਿਹਾ ਬਹਿ ਜਾ ਬਹਿ ਜਾ ਹੋਣੀ ਹੈਗੀ। ਹੁਣ ਤੁਹਾਨੂੰ ਪਰਫਿਊਮ ਦੀ ਲੋੜ ਨਹੀਂ ਪੈਣੀ ਹੈਗੀ, ਕਿਉਂਕਿ ਪਾਪਾ ਤੁਹਾਨੂੰ ਦੇਣਗੇ ਫੁੱਲਾਂ ਵਾਲੇ ਫੁੱਲ ਆਪੇ ਮਹਿਕੀ ਜਾਣੇ ਹੈਗੇ ਆ। ਤੁਹਾਡੇ ਵਾਸਤੇ ਸ਼ਰਾਰੇ ਸੂਟ ਵੀ ਆ ਚੁੱਕੇ ਹੈਗੇ ਆ। ਮੈਂ ਕਿਹਾ ਕੋਈ ਅਠਾਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਤੇਰਾਂ ਸੌ ਲੈ, ਤੇਰਾਂ ਸੌ ਚ ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆਰਟੀਕਲ, ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਮੈਂ ਕਿਹਾ ਇੱਕ ਤੋਂ ਇੱਕ ਤੁਹਾਨੂੰ ਕਲਰ ਮਿਲਣੇ ਹੈਗੇ, ਲਾਈਟ ਵੀ ਆ ਚੁੱਕੇ, ਡਾਰਕ ਵੀ ਆ ਚੁੱਕੇ ਹੈਗੇ ਆ। ਵਾਹ ਵੀ ਵਾਹ, ਮੈਂ ਕਹਿੰਦੇ ਸੋਹਣੇ ਸੋਹਣੇ ਕਲਰ ਤੁਹਾਨੂੰ ਆਪਾਂ Wada Depot 'ਚ ਦੇਣੇ ਹੈਗੇ ਆ, ਸਿਰਫ ਆਪਾਂ ਗਿਆਰਾਂ ਸੌ ਰੁਪਏ ਵਿੱਚ।
ਆਹ ਤੁਸੀਂ ਚੈੱਕ ਕਰ ਲਓ, ਪੂਰੇ ਪੰਜਾਬ ਨੂੰ ਚੈਲੰਜ ਆ, ਚਾਹੇ ਕੋਈ ਨਿੱਕੀ ਦੁਕਾਨ ਵਾਲਾ ਚਾਹੇ ਕੋਈ ਵੱਡੇ ਸ਼ੋਰੂਮ ਵਾਲਾ, ਕੋਈ ਵੀ ਪੈਂਤੀ ਸੌ ਤਿੰਨ ਹਜ਼ਾਰ ਤੋਂ ਘੱਟ ਆ ਨਹੀਂ ਦੇ ਸਕਦਾ ਸ਼ਰਾਰਾ ਸੂਟ। Wada Depot ਪੰਜਾਬ 'ਚ ਪਹਿਲਾ ਇੱਦਾਂ ਦਾ ਸਟੋਰ ਆ ਜੋ ਪੈਂਤੀ ਸੌ ਵਾਲਾ ਸ਼ਰਾਰਾ ਗਰਾਰਾ ਗਿਆਰਾਂ ਸੌ ਦੇਣਾ। ਰੰਗ ਆਹ ਲੈ ਜਾਓ, ਚਾਹੇ ਰੰਗ ਇਹ ਵਾਲਾ ਲੈ ਜਾਓ, ਆਹ ਕਲਰ ਲੈ ਜਾਓ, ਗਿਆਰਾਂ ਗਿਆਰਾਂ ਸੌ ਦੇ ਵਿੱਚ ਤੁਹਾਨੂੰ ਦੇ ਦੇਣੇ ਆ।
ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ ਹੈ। ਆਪਾਂ ਤੁਹਾਨੂੰ ਡਿਫਰੈਂਟ ਜਿਹਾ ਦੇਣਾ ਹੈਗਾ ਸਿਰਫ ਤੇਰਾਂ ਸੌ ਰੁਪਏ ਵਿੱਚ। ਨਾਲ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਸ਼ਰਾਰੇ ਪਲਾਜੋ ਆ ਚੁੱਕੇ ਹੈਗੇ ਆ। ਇਹ ਚੋਂ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈਗੀ ਆ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ, ਰੇਂਜ ਦੇ ਅਕੋਰਡਿੰਗ Wada Depot ਲੈ ਕੇ ਜਾ ਸਕਦੇ ਹੈਗੇ ਆ।
ਇਹ ਤੁਹਾਨੂੰ ਅਸੀਂ ਸੈਂਪਲ ਦਿਖਾਇਆ, ਇਸ ਤੋਂ ਇਲਾਵਾ ਤੁਸੀਂ ਪੈਂਤੀ ਸੌ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਜਿੱਦਾਂ ਹੀ ਰੇਂਜਾਂ ਲੈਣੀਆਂ ਉਹ ਵੀ ਦੇਵਾਂਗੇ, ਪਰ ਜਿਹੜਾ ਦਸ ਹਜ਼ਾਰ ਰੁਪਏ ਸ਼ਰਾਰਾ ਸੂਟ ਅਸੀਂ ਦੇਣਾ ਉਹ ਦਵਾਂਗੇ ਜਿਹੜਾ ਬਾਜ਼ਾਰ 'ਚ ਤੁਸੀਂ ਬਾਈ ਪੱਚੀ ਹਜ਼ਾਰ ਰੁਪਏ ਖਰਚਦੇ ਹੋ। ਬਹੁਤ ਵੱਡਾ ਫਰਕ ਆ। ਸੋ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਇੱਕ ਲੱਖ ਰੁਪਏ ਦਾ ਦਾਜ ਦਾ ਕੱਪੜਾ ਖਰੀਦਣਾ, Wada Depot ਤੇ ਆ ਜਾਓ, ਪੈਂਤੀ ਚਾਲੀ ਹਜ਼ਾਰ ਤੁਹਾਨੂੰ ਅਸੀਂ ਦੇ ਦੇਣਾ, ਐਡਾ ਵੱਡਾ ਫਾਇਦਾ ਕਰਕੇ ਭੇਜਾਂਗੇ। ਨੰਬਰ ਸਕਰੀਨ ਤੇ ਆ, ਕੋਈ ਤੁਸੀਂ ਜਾਣ ਕੇ ਲੈਣੀ ਤਾਂ ਫੋਨ ਕਰ ਲਿਓ। ਬਾਕੀ ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਤੇ ਉਹ ਕੀ ਪ੍ਰੋਸੈਸ ਆ?
ਬਾਕੀ ਨੰਬਰ ਸਕਰੀਨ ਤੇ ਆ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਆਨਲਾਈਨ ਦੇਖਣੀ ਚਾਹੁੰਦੇ ਹੋ ਉਹ ਵੀ ਦੇਖ ਸਕਦੇ ਹੈਗੇ ਆ, ਤੇ Wada Depot ਤੁਸੀਂ ਵੀਡੀਓ ਵੀ ਕਰ ਸਕਦੇ ਹੈਗੇ ਆ। ਜੇ ਘਰ ਬੈਠ ਕੇ ਆਰਡਰ ਕਰਨਾ ਚਾਹੁੰਦੇ, ਨੰਬਰ ਸਕਰੀਨ ਤੇ ਕਾਲ ਕਰਕੇ ਆਰਡਰ ਵੀ ਕਰ ਸਕਦੇ ਹੈਗੇ ਆ।
ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Banga.